ਆ ਗਿੱਲੀਆਂ ਲੱਕੜਾਂ ਨਾਲ ਮੱਥਾ ਮਾਰਨਾ ਪੈਂਦਾ, ਚੱਜ ਦਾ ਹੋਵੇ ਨਾ ਸਿਲੰਡਰ ਭਰਾ ਕੇ ਦੇ ਦੇ। ਅੱਗ ਕਿਹੜਾ ਮੱਚਦੀ ਆ? ਚੱਲ ਮੱਚ ਗਈ। ਪਾਣੀ ਜਿਹਾ ਗਰਮ ਹੋ ਜੇ, ਚੱਲ ਮੈਂ ਨਹਾ ਲੂੰਗੀ।
ਉਹ ਚੁੱਲ੍ਹੇ ਮੂਹਰੇ ਬੈਠੀ ਰਹੇਂਗੀ ਕਿ ਪਾਣੀ ਵੀ ਗਰਮ ਕਰੇਂਗੀ? ਮੈਂ ਨਹਾਉਣਾਗਾ।
ਆ ਤੇਰੀ ਮਾਂ ਅੱਗ ਨਹੀਂ ਮੱਚਦੀ ਹੈਗੀ ਬਾਲੇ, ਇੱਥੇ ਮੈਨੂੰ ਦਸ ਸਿਲੰਡਰ ਭਰਾ ਕੇ ਰੱਖੇ ਹੋਏ ਨੇਗੇ। ਗਿੱਲੀਆਂ ਲੱਕੜਾਂ ਨਾਲ ਮੱਥਾ ਮਾਰੀ ਜਾਂਦੀ ਆ, ਘੰਟਾ ਹੋ ਗਿਆ। ਨਮਾ ਦੇ ਤੈਨੂੰ, ਡਿਊਟੀ ਕਰਕੇ ਆਏਗਾ, ਸੌਂ ਜਾਨਾ, ਉੱਠ ਖੜਦਾ, ਨਹਾ ਲੈਣਾ, ਰੋਟੀਆਂ ਖਾ ਲੈਣਾ, ਗੇੜੇ ਦੇ ਲੈਣਾ, ਚੰਗੀ ਪੈਂਟ ਸ਼ਰਟ ਪਾ ਲੈਣਾ, ਪਿਆ ਮੰਜੇ ਤੇ ਤੋੜੀ ਜਾਨਾ। ਇੱਥੇ ਮੰਜੇ ਪਾ ਦੇ ਇਹਨੂੰ, ਪਾਣੀ ਗਰਮ ਕਰ ਦੇ, ਭਾਂਡਿਆਂ ਵਾਸਤੇ ਕੀਤਾ ਮੈਂ ਤਾਂ।
ਤੜਕੀ ਲੱਗ ਜਾਂਦੀ ਬੁੜਬੁੜ ਕਰਨ, ਮੈਂ ਤੋਂ ਸੇਵਾ ਨਾ ਕਰਾ ਲਈ ਕਿਤੇ ਹੋਰ, ਪਾਣੀ ਦਿੱਤਾ ਕਰਦੇ ਮੈਂ ਨਹਾਉਣਾ।
ਹੋਰ ਨਾ ਕਿਤੇ ਤੇਰੇ ਮੈਂ ਝਾਮਾ ਲਾ ਕੇ ਨਮਾ ਦਾਂ ਤੈਨੂੰ, ਸੇਵਾ ਕਰਾ ਲਈ ਨਾਲੇ ਹੋਰ, ਤੂੰ ਨਾ ਮੈਥੋਂ ਕਰਾ ਲਈ ਸੇਵਾ ਕਿਤੇ। ਨਮਾਉਣੀ ਆ ਤੈਨੂੰ ਗਰਮ ਗਰਮ ਕਰਕੇ ਪਾਣੀ, ਲੇਸਦੀਆਂ ਤੇਰੇ ਹੱਡ। ਬਾਲਾ ਕਮਾਂਦਰਾ ਕਰਕੇ ਆਉਣਾ ਨਾ।
ਲੋਕਾਂ ਦੀਆਂ ਤੀਵੀਆਂ ਨਾ ਗੁਸਲਖਾਨੇ ਦੇ ਬਾਲਟੀਆਂ ਧਰ ਕੇ ਆਉਂਦੀਆਂ ਪਾਣੀ ਦੀਆਂ, ਤੂੰ ਮੈਨੂੰ ਇੱਥੇ ਪਾਣੀ ਚੁੱਲ੍ਹੇ ਕੋਲੇ ਨਹੀਂ ਪਾ ਸਕਦੀ।
ਅੱਛਾ, ਲੋਕਾਂ ਨੇ ਤੀਵੀਆਂ ਗੁਸਲਖਾਨੇ 'ਚ ਪਾਣੀ ਧਰਦੀਆਂ ਨੇ, ਲੋਕਾਂ ਨੇ ਤੀਵੀਆਂ ਤੇ ਤੈਨੂੰ ਦਿਸ ਗਈਆਂ ਤੇ ਬੰਦੇ ਨਹੀਂ ਦਿੰਦੇ ਜਿਹੜੇ ਦਿਨ ਰਾਤ ਕਮਾਈ ਕਰਦੇ ਆ, ਤਾਂ ਪਾਣੀ ਰੱਖਦੀਆਂ ਨੇ ਉਹ ਗੁਸਲਖਾਨਿਆਂ 'ਚ।
ਤੇ ਮੈਂ ਕਿਹੜਾ ਕਮਾਈ ਨਹੀਂ ਕਰਦਾ?
ਕਿੱਦੇ ਤੇਰੇ ਚੈੱਕ ਮੇਰੇ ਹੱਥ ਤੇ ਲਿਆ ਕੇ ਤੈਂ?
ਚੈੱਕੋਂ ਕਬੀਲਦਾਰੀ ਚੱਲ ਜਾਂਦੇ ਨੂੰ ਤੇ ਚੈੱਕ ਤੈਨੂੰ ਕਿੱਥੋਂ ਫੜਾ ਦਾਂ ਮੈਂ?
ਆਹੀ ਉਮੀਦ ਰੱਖੀ, ਜੇ ਉਮੀਦ ਰੱਖੇਗਾ ਕਾਸੇ ਦੀ ਫੇਰ ਹੀ ਕੁਛ ਹੋਊਗਾ, ਕੰਮ ਧੰਦਾ ਕਰੇਗਾ। ਸਾਰਾ ਦਿਨ ਵਿਹਲਾ ਅੰਨ ਖਾ ਕੇ ਮੰਜੇ ਤੋੜਨ ਤੇ ਰਹਿਣਾ।
ਓਏ ਉਹੀ ਤੂੰ ਤਾਂ ਬੁੜਬੁੜ ਤੜਕੀ ਕਰਨ ਲੱਗ ਗਿਆ, ਤੈਨੂੰ ਕਲੇਸ਼ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਸੋਚਦਾ।
ਮੈਂ ਤਾਂ ਆਪੀ ਬੁੜਬੁੜ ਕਰਦੀ ਆ, ਤੈਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ। ਕੰਮ ਨੂੰ ਤੈਨੂੰ ਕਹਿ ਦਿੰਦੀ ਆ ਨਾ, ਜੇ ਕੰਮ ਨੂੰ ਕਹਾਂ ਨਾ ਤਾਂ ਚੰਗੀ ਭਲੀ ਐ। ਆਹੋ, ਤੇਰਾ ਕਾਹਨੂੰ ਕੰਮ ਨੂੰ ਜੀ ਕਰਦਾਗਾ? ਤੇਰਾ ਤਾਂ ਰੋਟੀਆਂ ਖਾਣ ਨੂੰ ਜੀ ਕਰਦਾ, ਤਿੰਨ ਟਾਈਮ ਖਾ ਲਿਆ ਕਰ, ਪੈ ਜਾ ਕਰ।
ਉਹ ਰੋਟੀਆਂ ਤਾਂ ਖਾਣੀਆਂ ਹੀ ਨੇ, ਰੋਟੀਆਂ ਦੇ ਮਾਰੇ ਤਾਂ ਤੁਰੇ ਫਿਰਦੇ ਆ, ਢਿੱਡ ਤਾਂ ਭਰਨਾ ਹੀ ਆ ਹੁਣ।
ਜੇ ਢਿੱਡ ਲੱਗਿਆ, ਹੱਥ ਵੀ ਲੱਗਿਆ ਕਮਾਈ ਕਰਨ ਨੂੰ, ਕੰਮ ਵੀ ਕਰ ਲਿਆ ਕਰ। ਕੰਮ ਨੂੰ ਤਾਂ ਤੇਰਾ ਜੀ ਨਹੀਂ ਕਰਦਾ, ਪਿੱਛੂ ਪੈ ਜਾਂਦੇ ਆ ਕੰਮ ਦੇ ਨਾਂ ਨੂੰ ਤਾਂ ਤੈਨੂੰ।
ਕੰਮ ਮੈਂ ਕਰੀ ਨਹੀਂ, ਮੈਂ ਪਹਿਲਾਂ ਪੜ੍ਹਾਈ ਕਰਦਾ ਰਿਹਾ।
ਫਿਰ ਹੁਣ ਨਹੀਂ ਸਰਦਾ, ਹੁਣ ਕਬੀਲਦਾਰੀ ਵੱਧ ਗਈ, ਤੂੰ ਤਾਂ ਉਹੀ ਤੋਰੂਗਾ ਤੋਰੀ ਜਾਂਦਾ।
ਉਹ ਬਾਪੂ ਹੈਗਾ, ਆਪੀ ਸਾਂਭੀ ਜਾਂਦਾ ਕਬੀਲਦਾਰੀ ਨੂੰ।
ਬਾਪੂ ਕਿੰਨਾ ਕੁ ਚਿਰ ਆ, ਕਿੰਨਾ ਕੁ, ਦੋ ਸਾਲ ਆ, ਚਾਰ ਸਾਲ ਆ, ਕਦੇ ਤਾਂ ਉਹ ਬੈਠੂਗਾ, ਸਾਰੀ ਉਮਰ ਤੈਨੂੰ ਬਾਪੂ ਨਹੀਂ ਖਵਾਉਂਦਾ।
ਉਦੋਂ ਦੇਖੀ ਜਾਊ ਜਦੋਂ ਹੋਊ ਕੁਛ।
ਆਹੀ ਆਸ ਰੱਖੀ, ਤਾਂ ਹੀ ਤਾਂ ਤੂੰ ਡੱਕਾ ਨਹੀਂ ਤੋੜਦਾ ਵੀ ਬਾਪੂ ਲਿਆਈ ਜਾਂਦਾ। ਕੋਈ ਨਾ, ਬਾਪੂ ਨੂੰ ਵੀ ਮੈਂ ਕਹਿਣੀ ਆ ਵੀ ਇਹ ਤੁਸੀਂ ਚਮੜਾ ਰੱਖਿਆਗਾ।
ਕਹਿ ਦੋ ਬਾਪੂ ਨੂੰ ਜਦੋਂ ਆਇਆ, ਮੈਨੂੰ ਨਹੀਂ ਪਤਾ, ਮੈਥੋਂ ਨਹੀਂ ਕੰਮ ਆਉਂਦਾ, ਨਾ ਮੈਂ ਕਰਾਂ ਨਾ ਮੈਥੋਂ ਹੋਇਆ ਪਹਿਲਾਂ।
ਆਏ ਨਹੀਂ ਫਿਰ ਸਰਦਾ, ਪਰੇ ਮੇਰੇ ਨਾਲੋਂ ਅੱਡ ਹੋ ਜਾ।
ਮੈਂ ਤਾਂ ਆ ਪਿਆ ਲੈ।
ਪਿਆਰ ਹੈ ਫਿਰ ਮੇਰਾ ਕੀ ਲੈ ਜਾਏਗਾ, ਖਾ ਲਈ ਆਥਣੇ ਪਰੌਂਠੇ। ਚੱਲ ਮੈਂ ਤਾਂ ਬਣਾਵਾਂ ਰੋਟੀ, ਇਹਦਾ ਤਾਂ ਇਹੀ ਕਹੀ ਕਹਾੜਾ ਚੱਲੀ ਜਾਊ। ਮਾੜੀ ਜਿਹੀ ਕੱਚ ਸੀ। ਚੱਲ ਹੁਣ ਤਾਂ ਦਾਲ ਬਣੀ ਪਈ ਆ, ਬਾਅਦ ਚ ਗਰਮ ਕਰ ਲੂੰਗੀ। ਰੋਟੀਆਂ ਵੀ ਬਣਾਤੀਆਂ। ਵੇਖਾਂ ਉਹਨੂੰ ਉੱਠ ਖੜਿਆ ਕਿ ਨਾ, ਕਿ ਉੱਥੇ ਹੀ ਪਿਆਗਾ। ਚੱਲ ਸਾਰਾ ਕੰਮ ਹੋ ਗਿਆ।
ਹੈਂ, ਕਿੱਡਾ ਮੱਟਰ ਬੰਦਾ, ਮੈਂ ਸਾਰੀਆਂ ਰੋਟੀਆਂ ਬਣਾਤੀਆਂ, ਦਾਲ ਵੀ ਬਣਾਤੀ, ਉੱਥੇ ਦਾ ਉੱਥੇ ਹੀ ਪਿਆ। ਹੈਲੋ,
ਹਾਂ।
ਤੂੰ ਮੌਜ ਨਾਲ ਪਿਆ, ਐਡਾ ਬੇਸ਼ਰਮ ਬੰਦਾ।
ਮੈਂ ਤਾਂ ਪੈਣੀ ਆ ਹੁਣ, ਤੈਨੂੰ ਪਾਣੀ ਤੱਤੇ ਨੂੰ ਕਹੇ ਜੂ ਤਾਂ ਤੂੰ ਕਹਿੰਦੀ ਮੈਂ ਤਾਂ ਹੁੰਦਾ ਨਹੀਂ।
ਅੱਛਾ, ਹੁਣ ਮੈਂ ਤੈਨੂੰ ਪਾਣੀ ਪਾ ਕੇ ਰੱਖ ਕੇ ਆ, ਮੈਂ ਹੋ ਪਿਆ ਪਤੀਲਾ ਹੋਇਆ ਪਾਣੀ ਦਾ, ਮੈਂ ਸਿਰ ਚਲਟਾ ਦੂੰ ਮੱਚਦਾ ਮੱਚਦਾ।
ਸਿਰ ਚਲਟਾ ਦੂੰ ਨਾ, ਹੋਰ ਕੰਮ ਤਾਂ ਕੋਈ ਕਰਦੀ ਨਹੀਂ, ਨਹੀਂ ਬੁੜ ਬੁੜ ਕਰਦੀ ਫਿਰਦੀ ਰਹੂਗੀ।
ਤੇਰੇ ਭਾਦੇ ਨਹੀਂ ਕਰਦੀ, ਤੈਨੂੰ ਟਾਈਮ ਦਾ ਪਤਾ ਲੱਗਦਾ? ਸੂਰਜ ਇੱਥੋਂ ਤੋਂ ਇੱਥੇ ਆ ਗਿਆ। ਸਾਰੀ ਮੈਂ ਰੋਟੀ ਬਣਾਈ, ਰਸੋਈ ਸਾਫ਼ ਕਰਾਈ, ਸਬਜ਼ੀ ਧਰਿਆਈ, ਤੇ ਹਜੇ ਤੂੰ ਕਹਿਣਾ ਕਿ ਕੋਈ ਕੰਮ ਨਹੀਂ ਕਰਦੀ ਹੈ। ਜੇ ਤੂੰ ਵਿਹਲਾ, ਸਾਰੀ ਵਿਹਲੇ ਆ।
ਕੋਈ ਵਿਹਲਾ ਨਹੀਂ ਮੈਂ, ਊਂ ਤੈਨੂੰ ਹੀ ਲੱਗਦਾ ਵਿਹਲਾ।
ਕਿਹੜੇ ਪਹਾੜੋਂ ਪੱਥਰ ਲਿਆਉਣਾ ਤੂੰ? ਮੈਨੂੰ ਤਾਂ ਦਿੰਦਾ ਨਹੀਂ।
ਉਹ ਤੈਨੂੰ ਪਹਾੜੋਂ ਪੱਥਰ ਵਾਲਾ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਲਿਆਉਣਾ ਮੈਂ।
ਨਾ ਮੈਨੂੰ ਦਿਖਾਈ ਕਿਹੜੇ ਪਹਾੜੋਂ ਪੱਥਰ ਲਿਆਇਆ ਤੂੰ, ਮਾਰੀ ਜਾਂਦਾ ਉਹੀ।
ਓਏ ਦਿਖਾਉਣਾ, ਖੜ ਜਾ।
ਕਰੀ ਜਾਂਦਾ ਇਹ।
ਆਹ ਦੇਖ।
ਨੀ ਮੈਂ ਮਰ ਗਈ, ਨੀ ਮੇਰਾ ਕਿੱਥੋਂ ਇਹਦੇ ਨਾਲ ਬਾਹ ਪੈ ਗਿਆ, ਕਿੱਥੇ ਮੇਰੇ ਕਰਮਾਂ 'ਚ ਇੱਕ ਝੁੱਡੂ ਧਰਿਆ ਪਿਆ ਸੀ। ਇਹ ਪੱਥਰ ਹੁਣ ਮੇਰੇ ਸਿਰ 'ਚ ਮਾਰ, ਮੇਰਾ ਤਾਂ ਐਂ ਜੀ ਕਰਦਾ ਮੈਂ ਗੱਡੀ ਥੱਲੇ ਆ ਕੇ ਮਰ ਜਾ।
ਉਹ ਮੇਰੀ ਤੇ ਤਾਂ ਸਾਰੀ ਮਿਹਨਤ ਲੱਗ ਗਈ ਲਿਆਉਣ ਤੇ। ਲੈ ਜੇ ਕੰਮ ਕਰਦਾ ਨਹੀਂ ਤਾਂ ਵੀ ਔਖਾ, ਹੁਣ ਕਹਿੰਦੀ ਲੈ ਤੂੰ ਕੀ ਲਿਆ ਪਹਾੜ ਪੱਥਰ ਜੇ ਲਿਆਤਾ, ਹੁਣ ਸਿਰ ਤੇ ਹੱਥ ਮਾਰਨ ਲੱਗ ਗਈ।
ਕੀ ਕਰੇਗਾ ਕੀ ਇਹਦਾ? ਇਹ ਤੇ ਦੰਦੀਆਂ ਵੱਢ ਲਈ, ਹੁਣ ਇਹ ਖਾ ਲਈ।
ਖਾ ਲਈ ਕਿ ਇਹਨਾਂ ਦਾ ਸੋਹਣਾ ਦੇਖ ਆ ਪਿਆ ਚੱਕ।
ਪਤਾ ਨਹੀਂ ਕਿਹੜੀ ਰੂੜੀ ਤੋਂ ਚੱਕ ਕੇ ਲਿਆਇਆ।
ਰੂੜੀ ਤੋਂ ਕੋਈ ਚੱਕ ਕੇ ਲਿਆ, ਪਹਾੜਾਂ ਤੋਂ ਲਿਆਤਾ, ਤੈਨੂੰ ਬੜਾ ਪਤਾ ਲੱਗਦਾ।
ਨਾ ਕਿਹੜੇ ਵੇਲੇ ਵਗ ਗਿਆ ਤੂੰ ਪਹਾੜਾਂ 'ਚ? ਕੋਲੇ ਤਾਂ ਤੇਰੇ ਫੁੱਟੀ ਕੌਡੀ ਨਹੀਂ ਹੈਗੀ।
ਤੈਨੂੰ ਕੀ ਪਤਾ ਲੱਗਦਾ? ਤੈਨੂੰ ਜੇ ਲੜਨ ਤੋਂ ਸਿਵਾ ਕੋਈ ਕੰਮ ਆਊ ਫੇਰ ਹੀ ਪਤਾ ਲੱਗੂ ਤੈਨੂੰ।
ਬੇ ਜੇ ਮੈਂ ਨਹੀਂ ਲੜੂੰਗੀ ਹੋਰ ਕੌਣ ਲੜੂ? ਤੈਨੂੰ ਮੈਂ ਕੰਮ ਨੂੰ ਕਹਿਣੀ ਆ, ਕੋਈ ਮੈਂ ਪਾਗਲ ਨਹੀਂ ਵੀ ਉਹੀ ਮੱਥਾ ਮਾਰੀ ਜਾਨੀ ਆ।
ਉਹ ਕੰਮ ਕਰਦੇ ਹੀ ਆ, ਪਹਿਲਾਂ ਪਿਓ ਨੇ ਲਾਡਲਾ ਰੱਖਿਆ ਹੋਇਆ, ਕੰਮ ਕਰੇ ਹੀ ਨਹੀਂ, ਹੁਣ ਹੌਲੀ ਹੌਲੀ ਸਿੱਖ ਜਾਂਗੇ ਕੰਮ। ਹੁਣ ਤੂੰ ਤਾਂ ਇੱਕੇ ਲੱਗ ਤੇ ਕਹਿਣੀ ਆ, ਰੋਜ਼ ਲੜ- ਲੜਨ ਲੱਗ ਜਾਂਦੀ ਆ ਮੈਨੂੰ ਤੂੰ।
ਮੇਰਾ ਤਾਂ ਨਾ ਵਗ ਜਾ ਕਰ ਕਿਧਰੇ, ਉੱਥੇ ਆਈ ਤੂੰ ਚ ਕਿਸੇ ਦੇ ਮੂੰਹ ਮੱਥੇ ਲੱਗ ਜਾਇਆ ਕਰ, ਕੋਈ ਚੰਗੀ ਮੱਤ ਆਊਗੀ। ਇੱਥੇ ਬੈਠਾ ਮੇਰਾ ਦਿਮਾਗ ਚੱਟੀ ਜਾਂਦਾ।
ਆਹ ਤੇਰਾ ਦਿਮਾਗ ਚੱਟ ਲਿਆ ਕਹਿੰਦੀ ਕੁਲਫੀ ਆ ਨਾ ਤੇਰਾ ਦਿਮਾਗ ਚੱਟਣ ਨੂੰ।
ਬਹਿ ਗਿਆ ਬੇੜਾ ਉਸ ਵਿਚੋਲੇ ਦਾ ਜਿਹਨੇ ਮੈਨੂੰ ਤੇਰੇ ਨਾਲ ਨਾ ਰੜਾਤਾ। ਨਾਲੇ ਇਹ ਪੱਥਰ ਖਾ ਲੈ ਲੈ।
ਉਹ ਸੱਚ ਪੱਥਰ ਤਾਂ ਮੈਂ ਤੇਰੇ ਵਾਸਤੇ ਲਿਆਇਆ ਸੀ ਇਹ, ਲਾਡੀਆਂ ਕੂਚ ਲਿਆ ਕਰ ਫੜ।
ਚੱਲ ਪਰੇ ਵੀ, ਮੇਰਾ ਤਾਂ ਇੰਝ ਕਰਦਾ ਮੈਂ ਮਰ ਜਾ।
ਤੂੰ ਕਿਉਂ ਮਰ ਜੇ? ਮਰਨ ਤਾਂ ਮੇਰਾ ਜੀ ਕਰਦਾ, ਮੇਰਾ ਤਾਂ ਐਂ ਜੀ ਕਰਦਾ ਮੈਂ ਗੱਡੀ ਥੱਲੇ ਆ ਕੇ ਮਰ ਜਾ।
ਹਾਂ, ਮੇਰੀ ਗੱਲ ਸੁਣ ਲੈ ਬਈ, ਤੂੰ ਮਰਨ ਦੀ ਗੱਲ ਕਰਦਾ ਹੈ?
ਓਏ ਓਏ ਆ ਕਿੱਧਰੋਂ ਆ ਗਿਆ ਖਬਰਾਂ ਵਾਲਾ ਰੇੜੂਆ?
ਹਾਂ, ਆ ਟਾਈਮ ਹੋਇਆ ਕਿਆ ਤੇ ਮਾੜਾ ਜਿਹਾ ਛੇਤੀ ਕਰ ਤੂੰ, ਫਿਰ ਗੱਡੀ ਆਉਣ ਵਾਲੀ ਹੈ, ਲੰਘ ਨਾ ਜਾਵੇ ਕਿਤੇ।
ਸੁਣ ਲਾ।
ਤਾਇਆ ਤੈਨੂੰ ਕਿਹਨੇ ਬੁਲਾਇਆਗਾ?
ਉਹ ਮੈਨੂੰ ਭਾਈ ਬੁਲਾਇਆ ਤਾਂ ਦੇਖ ਕਿਸੇ ਨੇ ਨਹੀਂ, ਤੇ ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਨਾ ਉੱਚੂ ਉੱਚੂ ਬੋਲਦੇ ਸੀ ਤੇ ਮੈਂ ਤਾਂ ਰਾਹੇ ਦਾ ਜਾਂਦਾ ਸੀ, ਮੈਂ ਆ ਗਿਆ।
ਤੂੰ ਤਾਂ ਨਾ ਲੋਕਾਂ ਦੇ ਬਿੜਕਾਂ ਲੈਂਦਾ ਫਿਰਿਆ ਕਰ, ਤੈਨੂੰ ਬਸ ਇਹੀ ਬਿੜਕਾਂ ਲੱਗੀਆਂ ਰਹਿੰਦੀਆਂ ਨੇ।
ਇਹ ਬੇ- ਇਹ ਬਿੜਕਦਾ ਕਾਹਦੀ ਹੈ ਬਾਈ?
ਬਿੜਕ ਕਿਉਂ ਨਹੀਂ? ਇਹ ਤਾਂ ਸਾਰੇ ਪਿੰਡ ਦੀ ਖਬਰ ਰੱਖਦਾ, ਤੈਨੂੰ ਉਹਨੂੰ ਖਬਰਾਂ ਵਾਲਾ ਰੇੜੂਆ ਕਹਿੰਦੇ ਨੇ।
ਰੇੜੂਆ ਤਾਇਆ, ਤੂੰ ਹੋਰ ਨਾ ਇੱਥੇ ਫੂਸ ਸੱਟ, ਸਾਡੇ ਘਰ ਤਾਂ ਪਹਿਲੀ ਲੜਾਈ ਹੋ ਰਹੀ ਆ।
ਫਿਰ ਲੜਾਈ ਦਾ ਆਪਾਂ ਹੱਲ ਵੀ ਕਰਨਾ ਬਈ ਕੋਈ, ਮੈਨੂੰ ਦੱਸੋ ਕੀ ਹੋ ਗਿਆ?
ਤੂੰ ਕੀ ਹੱਲ ਕਰੇਗਾ ਤਾਇਆ? ਤੇਥੋਂ ਆਪਦੇ ਹੱਲ ਤਾਂ ਹੁੰਦੇ ਨਹੀਂ, ਸਾਡੇ ਕੀ ਹੱਲ ਕਰੇਗਾ?
ਕੀ ਗੱਲ ਹੋ ਗਈ ਬਈ?
ਤੂੰ ਹੱਲ ਕੀ ਕਰ ਦੇਂਗਾ ਸਾਡਾ?
ਕਰ ਵੀ ਸਕਦਾ।
ਤਾਇਆ ਕੀ ਹੱਲ ਕਰੇਗਾ ਤੂੰ? ਆਹ ਖੜਾ ਮਿੱਟੀ ਦਾ ਮਟੂਕਣਾ ਬਣਿਆ, ਕਹਿੰਦਾ ਕੋਈ ਤੇਰੇ ਸਾਹਮਣੇ ਵੀ ਭਾਈ ਮੈਂ ਕੰਮ ਤੇ ਲੱਗੂਗਾ ਜਾਂ ਨਾ?
ਤਾਇਆ ਮੇਰੀ ਗੱਲ ਸੁਣ, ਮੈਂ ਤਾਂ ਇਹਦੀਆਂ ਕੰਮ ਦੀਆਂ ਗੱਲਾਂ ਨਾ ਸੁਣ ਸੁਣ ਅੱਕ ਗਿਆ, ਤੂੰ ਸਮਝਾ ਦੇ ਇਹਨੂੰ ਕੋਈ ਗੱਲ।
ਹਾਂ ਬਈ। ਠੀਕ ਹੈ। ਉਹ ਕੁੜੀਏ ਮੇਰੀ ਗੱਲ ਸੁਣ, ਮੇਰੇ ਇੱਕ ਗੱਲ ਯਾਦ ਹੋਰ ਆ ਗਈ।
ਹੁਣ ਕੀ ਰਹਿ ਗਿਆ ਤਾਇਆ?
ਉਹ ਮੇਰੀ ਗੱਲ ਸੁਣ ਕੁੜੀਏ, ਤੂੰ ਜੇ ਆਪਾਂ ਕੰਮ ਇੱਕ ਹੋਰ ਕਰੀਏ, ਇਹਨੂੰ ਤੂੰ ਤਲਾਕ ਦੇ ਦੇ।
ਕੀ? ਨਹੀਂ ਮੈਂ ਮਰ ਗਈ ਤਾਇਆ, ਤੂੰ ਇਹੋ ਜਿਹੀਆਂ ਕਦਤਾਂ ਕਿੱਥੋਂ ਸਿੱਖ ਕੇ ਆਉਣਾ ਹੈ?
ਉਹ ਤੈਨੂੰ ਮੈਂ ਰਿਸ਼ਤਾ ਹੋਰ ਵਧੀਆ ਕਰਾ ਦੂੰਗਾ।
ਅੱਛਾ, ਮੇਰਾ ਘਰ ਪੱਟਣ ਆਉਣਾ ਕਿ ਵਸਾਉਣ ਆਉਣਾ ਤਾਇਆ? ਤੂੰ ਚੰਗੀ
ਇਹ ਘਰ ਨਹੀਂ ਪੜਦਾ ਬਿਲਿਆ ਮੈਂ।
ਆ ਚੰਗੀ ਮੱਤ ਦਿੰਨਾ ਤੂੰ, ਸਿਆਣਾ ਬੈਣਾ ਹੋ ਕੇ ਕਿਹੋ ਜਿਹੀਆਂ ਗੱਲਾਂ ਕਰਦਾ। ਪੰਜ ਸਾਲ ਹੋ ਗਏ ਮੈਨੂੰ ਇਹਦੇ ਨਾਲ ਵਿਆਹੀ ਨੂੰ।
ਤੇ ਹੋਰ ਮੈਂ ਕੀ ਕਹਿਣਾ ਫਿਰ?
ਕੀ ਕਹਿਣਾ ਮਤਲਬ ਕੀ ਹੈ ਤੇਰਾ ਤਾਇਆ?
ਉਹ ਆਪਾਂ ਕਿਤੇ ਹੋਰ ਦੇਖ ਲੈਂਦੇ ਹਾਂ ਥਾਂ ਟਿਕਾਣਾ।
ਹੁਣ ਮੈਂ ਚੰਗੀ ਲੱਗਦੀ ਆ ਤਾਇਆ ਦੂਜਾ ਵਿਆਹ ਕਰਾਉਂਦੀ? ਅਗਲਾ ਕਹੂ ਪੰਜ ਸਾਲਾਂ ਦੀ ਤਾਂ ਇਹਦੇ ਨਾਲ ਰਹਿੰਦੀ ਸੀ।
ਉਹ ਚੰਗੀ ਗੱਲ ਸੁਣ ਕੁੜੀਏ, ਤੂੰ ਪੰਜ ਸਾਲ ਹੋ ਗਏ, ਠੀਕ ਹੈ ਨਾ, ਤੁਹਾਡੇ ਘਰੇ ਜਦੋਂ ਖੁਸ਼ੀ ਨਹੀਂ ਆਈ ਕੋਈ, ਇਹ ਕੰਮ ਦਾ ਡੱਕਾ ਇਹ ਨਹੀਂ ਕਰਦਾ ਹੈ, ਰੱਬ ਤੇ ਭਰੋਸਾ ਕਰਕੇ ਕੀ ਕਰੋਗੇ? ਤੂੰ ਫਿਰ ਆਪ ਹੀ ਸਮਝ ਜਾ।
ਉਹ ਤਾਂ ਤੇਰੀ ਗੱਲ ਠੀਕ ਹੈ ਤਾਇਆ, ਚੱਲ ਕੋਈ ਨਾ।
ਹਾਂ ਠੀਕ ਹੈ ਨਾ।
ਹਾਂ, ਉਹ ਚਾਹ ਬਣਾ ਦੇਣੀ ਆ ਤਾਇਆ।
ਨਾ ਬਸ ਬਿਲਿਆ, ਜਿਉਂਦੇ ਵਸਦੇ ਰਹੋ।
ਕੀ ਕਹਿ ਗਿਆ ਮੈਨੂੰ ਤਾਇਆ? ਖੁਸ਼ੀ ਫਲਾਨਾ ਟਕਠਲਾ ਕਿਹੋ ਜਿਹੀਆਂ ਗੱਲਾਂ ਕਰਕੇ ਗਿਆ। ਦੇਖੀ ਲੋਕ ਘਰ ਵਸਾਉਂਦੇ ਹੁੰਦੇ ਆ, ਇਹ ਉਂਗਲਾਂ ਲਾਉਣ ਆ ਜਾਂਦਾ। ਤਾਂ ਸੋਚਾਂ ਜੇ ਗੱਲ ਸਹੀ ਵੀ ਕਰ ਗਿਆ ਇਹ, ਤੇ ਜੇ ਇੱਕ ਪਾਸੇ ਸੋਚਾਂ ਤਾਂ ਸੱਤੇ ਦੀ ਗੱਲ ਵੀ ਠੀਕ ਆ ਵੀ ਇਹ ਖਬਰਾਂ ਵਾਲਾ ਰੇੜੂ ਹੀ ਆ। ਚੱਲ ਮੈਂ ਕਿਹਾ ਐਵੇਂ ਬਾਹਲਾ ਦਿਮਾਗ ਲਾਇਆ, ਕੰਮ ਨਿਬੇੜਾਂ।
ਜਵਾਕ ਪਤਾ ਨਹੀਂ ਕੀ ਕਰਦੇ ਹੋਣਗੇ। ਕੀ ਕਰੀ ਜਾਨੀ ਆ ਪੁੱਤ?
ਕੁਛ ਨਹੀਂ ਬਾਪੂ ਜੀ, ਅੱਜ ਸਬਜ਼ੀ ਨਹੀਂ ਸੀਗੀ, ਮੈਂ ਕਿਹਾ ਚੱਲ ਸਾਗ ਤੋੜਨਾ, ਅੱਜ ਸਾਗ ਬਣਾ ਲਾਂਗੇ, ਉਹ ਵੀ ਸਰਦੀ 'ਚ ਸਵਾਦ ਲੱਗਦਾ ਹਨਾ।
ਅੱਛਾ, ਤੇ ਸੱਤੇ ਨੂੰ ਭੇਜ ਕੇ ਸਬਜ਼ੀ ਮੰਗਾ ਲੈਂਦੀ ਪੁੱਤ।
ਉਹ ਕਿੱਥੇ ਆਖੇ ਲੱਗਣ ਵਾਲਾ ਬਾਪੂ ਜੀ, ਜੇ ਉਹ ਜਾਂਦਾ ਹੋਵੇ ਫਿਰ ਮੈਨੂੰ ਕੀ ਲੋੜ ਆ।
ਲੈ ਕਿਉਂ ਨਹੀਂ ਤੂੰ ਮੈਨੂੰ ਫੋਨ ਕਰਦੀ, ਮੈਂ ਉਹਨੂੰ ਕਹਿ ਦਿੰਦਾ।
ਚੱਲ ਮੈਂ ਫੇਰ ਤੋੜ ਦੂੰ, ਪਹਿਲਾਂ ਤੁਹਾਨੂੰ ਚਾਹ ਚੂਹ ਬਣਾਉਣਾ ਬਾਪੂ।
ਹੋਰ ਭਾਈ।
ਬਾਪੂ ਜੀ ਗੱਲ ਸੁਣੋ ਮੇਰੀ, ਪਹਿਲਾਂ ਰੋਟੀ ਖਾਓਗੇ ਕਿ ਚਾਹ ਬਣਾਉਣਾ?
ਹਾਂ ਪੁੱਤ। ਪੁੱਤ ਪਹਿਲਾਂ ਮੈਂ ਖਾਊਂਗਾ ਰੋਟੀ, ਉਸ ਤੋਂ ਬਾਅਦ ਬਣਾ ਦੀ ਚਾਹ।
ਅੱਛਾ, ਅੱਜ ਸਬਜ਼ੀ ਤਾਂ ਕੋਈ ਹੈ ਨਹੀਂ ਸੀ, ਮੈਂ ਤਾਂ ਚਟਣੀ ਕੁੱਟਤੀ ਟਮਾਟਰ ਦੀ, ਤਾਂ ਹੀ ਆਹ ਸਾਗ ਤੋੜੀ ਜਾਂਦੀ ਸੀ।
ਲੈ
ਮੈਂ ਕਿਹਾ ਚੱਲ ਸ਼ਾਮ ਨੂੰ ਇਹ ਬਣਾ ਲਾਂਗੇ।
ਕੋਈ ਨਹੀਂ ਪੁੱਤ, ਆ ਲੈ ਪਹਿਲਾਂ ਤਾਂ ਪੈਸੇ ਸਾਂਭ ਪੁੱਤ।
ਬਾਪੂ ਜੀ ਕੋਈ ਨਾ, ਤੁਸੀਂ ਸਾਂਭ ਦਿਓ, ਜਦੋਂ ਹੁਣ ਤੁਸੀਂ ਲੈ ਆਏ ਸਾਂਭ ਦਿਓ।
ਨਾ ਨਾ ਪੁੱਤ, ਲੈ ਜਦੋਂ ਘਰੇ ਤੂੰ ਹੈਗੀ ਐ, ਸਾਨੂੰ ਕੀ ਲੋੜ ਐ ਸਾਂਭਣ ਦੀ ਪੈਸੇ। ਲੈ ਪੁੱਤ ਫੜ।
ਬਾਪੂ ਜੀ, ਇੱਕ ਗੱਲੋਂ ਤਾਂ ਨਾ ਮੈਨੂੰ ਸੰਗ ਜੀ ਆਉਂਦੀ ਆ, ਉਹ ਕੋਈ ਡੱਕਾ ਨਹੀਂ ਤੋੜਦਾ। ਤੁਸੀਂ ਸਾਰਾ ਦਿਨ ਕਮਾਈ ਕਰਕੇ ਹਨਾ ਲਿਆ ਕੇ ਮੈਨੂੰ ਫੜਾ ਦਿੰਦੇ ਹੋ, ਆਪਦਾ ਚਾਦਰਾ ਤੱਕ ਵੀ ਨਹੀਂ ਖਰੀਦਦੇ।
ਉਹ ਪੁੱਤ ਕੀ ਕਰੀਏ, ਪਹਿਲੇ ਦਿਨੋਂ ਲਾਡ ਲਾ ਰੱਖਿਆ ਹੋਇਆ ਉਹਨੂੰ, ਤਾਂ ਹੀ ਉਹ ਕੰਮ ਨੂੰ ਹੱਥ ਨਹੀਂ ਲਾਉਂਦਾ।
ਫਿਰ ਪਤਾ ਕੀ ਹੈ ਬਾਪੂ ਜੀ, ਹੁਣ ਸਾਰੀ ਉਮਰ ਤਾਂ ਐਂ ਦੇਖ ਨਿਕਲਦੀ ਨਹੀਂ ਹੈਗੀ। ਪਹਿਲਾਂ ਤਾਂ ਸਰ ਗਿਆ, ਪਹਿਲਾਂ ਸੀਗਾ ਉਹ ਕੱਲਾ ਜਣਾ, ਹੁਣ ਇੱਕ ਤੋਂ ਦੋ, ਦੋ ਤੋਂ ਤਿੰਨ, ਅੱਗੇ ਪਰਿਵਾਰ ਵੱਧਦਾ ਤੁਰਿਆ ਜਾਊਗਾ।
ਇਹ ਹਾਂ, ਇਹ ਤਾਂ ਪੁੱਤ ਮੈਂ ਗੱਲ ਸੋਚਦਾ, ਪਰ ਇਹਦੇ ਦਿਮਾਗ 'ਚ ਨਹੀਂ ਆਉਂਦੀ ਵੀ ਬਾਪੂ ਕਿੰਨਾ ਕੁ ਚਿਰ ਮੈਨੂੰ ਕਮਾ ਕੇ ਖਵਾਊਗਾ।
ਉਹੀ ਤਾਂ ਗੱਲ ਆ ਬਾਪੂ, ਮੈਂ ਵੀ ਸਾਰਾ ਦਿਨ ਲੜਦੀ ਆ।
ਹੈਂ।
ਹੁਣ ਸਾਰਾ ਦਿਨ ਤਾਂ ਕਾਂ ਕਾਂ ਵੀ ਭੈੜੀ ਲੱਗਦੀ ਆ, ਆਪ ਹੀ ਸਿਆਣਾ, ਉਹਨੂੰ ਆਪ ਨੂੰ ਆਉਣੀ ਚਾਹੀਦੀ ਆ।
ਲੈ ਪੁੱਤ, ਹੁਣ ਜੇ ਬਰਾਬਰ ਦੇ ਪੁੱਤ ਨੂੰ ਕੁਛ ਕਹਾਂ ਤਾੜਾਂ, ਫਿਰ ਲੋਕ ਕੀ ਆਖਣਗੇ ਵੀ ਪੁੱਤ ਬਰਾਬਰ ਦਾ ਉਹਨੂੰ ਤਾੜੀ ਜਾਂਦਾ।
ਹਾਂ, ਉਹ ਤਾਂ ਗੱਲ ਬਾਪੂ ਜੀ ਤੁਹਾਡੀ ਠੀਕ ਆ, ਤੁਸੀਂ ਮਾੜਾ ਮੋਟਾ ਕਿਹਾ ਕਰੋ ਉਹਨੂੰ, ਬਾਹਲਾ ਸਿਰ ਚੜਾ ਰੱਖਿਆ। ਹੁਣ ਮੈਂ ਵੀ ਇਕੱਲੀ ਕੀ ਕਰਾਂ ਫਿਰ, ਸਾਰਾ ਦਿਨ ਲੜਾਈਆਂ ਕਰ ਕਰਕੇ ਫਿਰ ਸਾਡੇ 'ਚ ਫਰਕ ਪੈਂਦਾ।
ਨਹੀਂ ਉਹ ਤਾਂ ਠੀਕ ਨਹੀਂ ਉਹ ਤਾਂ ਠੀਕ ਹੈ ਪੁੱਤ, ਹੁਣ ਗਿਆ ਕਿੱਥੇ ਹੈ?
ਇੱਥੇ ਹੀ ਫਿਰਦਾ ਹੋਊ ਭੌਂਕਦਾ। ਮੈਂ ਤਾਂ ਕੰਮ ਨੂੰ ਕਹੀ ਜਾਂਦੀ ਸੀ, ਮੇਰੇ ਨਾਲ ਤਾਂ ਗੁੱਸੇ ਹੋ ਕੇ ਭੱਜ ਗਿਆ, ਕਹਿੰਦਾ ਤੂੰ ਤਾਂ ਸਾਰਾ ਦਿਨ ਮੈਨੂੰ ਕੰਮ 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 ਨੂੰ ਕਹਿੰਦੀ ਰਹਿੰਦੀ ਆ।
ਚੱਲ ਕੋਈ ਨਹੀਂ, ਆ ਜਾਣ ਦੇ ਪੁੱਤ ਉਹਨੂੰ।
ਚਲੋ ਬਾਪੂ ਤੁਸੀਂ ਬੈਠੋ, ਫਿਰ ਮੈਂ ਰੋਟੀ ਲੈ ਕੇ ਆਉਣੀ ਆ।
ਹਾਂ, ਬਹਿ ਕੇ ਮੈਂ ਸਮਝਾਉਂ ਉਹਨੂੰ। ਆਏ ਹਾਏ, ਇਹ ਸ਼ੋਰ ਦਾ ਵੀ ਸਰਿਆ ਪਿਆ, ਕੰਜਰ ਨੂੰ ਕੀ ਆਖੀਏ, ਕੀ ਸਮਝਾਈਏ। ਸਹੀ ਗੱਲ ਹੈ, ਬਗਾਨੀ ਧੀ ਲੜਦੀ ਹੈ, ਕੰਮ ਦਾ ਡੱਕਾ ਨਹੀਂ ਤੋੜਦਾ। ਕੋਈ ਨਹੀਂ, ਆ ਜਾਣ ਦੇ ਇਹਨੂੰ, ਮੈਂ ਸਮਝਾਉਂਗਾ। ਫਿਰ ਆਪਾਂ ਬਗਾਨੀਆਂ ਧੀਆਂ ਨੂੰ ਮਾੜਾ ਸਮਝਦੇ ਹਾਂ, ਹਨਾ? ਜੇ ਆਪਦੀ ਔਲਾਦ ਚੰਗੀ ਹੋਵੇ ਤਾਂ ਬਗਾਨੀ ਧੀ ਵੀ ਚੰਗੀ ਹੋਊਗੀ। ਲਿਆ ਪੁੱਤ ਰੋਟੀ। ਆਹਾ, ਬਹੁਤ ਵਿਚਾਰੀ ਚੰਗੇ ਘਰਾਣੇ ਦੀ ਹੈ, ਜਿਹੜੀ ਅੱਧੇ ਬੋਲ ਤੋਂ ਚੀਜ਼ ਮੈਨੂੰ ਮਿਲ ਜਾਂਦੀ ਹੈ।
ਖਾ ਲਈ ਰੋਟੀ ਬਾਪੂ?
ਹਾਂ ਪੁੱਤ, ਖਾ ਲੈ।
ਅੱਛਾ, ਹੋਰ ਕੁਝ ਚਾਹੀਦਾ?
ਹਾਂ, ਬਸ ਚਾਹ ਬਣਾ ਦਿਓ ਪੁੱਤ ਘੁੱਟ।
ਠੀਕ ਹੈ ਜੀ।
ਹਾਂ, ਆ ਲਸਣ ਦੇਖੀਏ ਹੋ ਜਾਣਗੀਆਂ ਚਾਰ ਗੁੱਟੀਆਂ ਕਿ ਨਹੀਂ। ਇੰਨੀ ਰੇਹ ਵੀ ਪਾਤੀ, ਗੁੱਡ ਗਡਾਈ ਵੀ ਕਰਤੀ, ਪਾਣੀ ਲਾਉਣ ਵਾਲਾ ਮੈਨੂੰ ਲੱਗਦਾ ਅੱਜ ਟੂਟੀ ਵੀ ਨਹੀਂ ਆਈ। ਹਾਂ, ਗੁੱਡ ਕਢਾਈ ਕਰਨ ਵਾਲੀ, ਦੁਬਾਰੇ ਫੇਰ ਕੱਖ ਹੋ ਗਏ। ਚਲੋ ਦੁਬਾਰੇ ਫੇਰ ਗੁੱਡ ਦਿਆਂਗੇ।
ਲੈ ਬਾਪੂ ਜੀ, ਮੈਂ ਤੁਹਾਨੂੰ ਉੱਥੇ ਵੇਖੀ ਜਾਂਦੀ ਆ। ਆਹ ਲੋ ਚਾਹ ਗਰਮ ਹੈ।
ਹਾਂ, ਨਹੀਂ ਕੋਈ ਨਹੀਂ।
ਇੱਥੇ ਕੀ ਕਰਨ ਲੱਗ ਗਏ?
ਆ ਪੁੱਤ ਲਸਣ ਮਹਾ ਗੁੱਡ ਦਿਆਂਗੇ ਹਨਾ, ਵਧੀਆ ਹੋ ਜੂ ਚਾਰ ਗੁੱਟੀਆਂ।
ਹਾਂ, ਹੁਣ ਤਾਂ ਵਧੀਆ ਹੋ ਗਿਆ, ਚੱਲ ਮੁੱਲ ਦੇ ਨਾਲੋਂ ਵਧੀਆ ਘਰ ਦੀ ਹਨਾ ਦਾਲ ਸਬਜ਼ੀ।
ਹਾਂ, ਨਾਲੇ ਨਾਲੇ ਪੁੱਤ ਗੱਲ ਸੁਣ ਮੇਰੀ।
ਹਾਂ ਬਾਪੂ।
ਪੈਸੇ ਆ ਗਏ ਨਾ ਹੁਣ ਘਰੇ, ਹਨਾ?
ਹਾਂ।
ਜੋ ਕੋਈ ਸਿਆਲ ਦੇ ਕੱਪੜੇ ਲਿਆਉਣੇ ਤਾਂ ਆਪਦੇ ਪੁੱਤ ਦੋਨੇ ਜਾ ਕੇ ਲਿਆਇਓ, ਠੀਕ ਹੈ ਨਾ?
ਕੋਈ ਗੱਲ ਨਹੀਂ ਬਾਪੂ, ਕੱਪੜਿਆਂ ਨੂੰ ਕੀ ਆ, ਕੱਪੜੇ ਤਾਂ ਮੈਂ ਉਹੀ ਪਾ ਲੂੰਗੀ, ਪਏ ਆ ਪਿਛਲੇ ਸਾਲ ਲਿਆਂਦੇ ਸੀ ਮੋਟੇ।
ਲੈ ਪੁੱਤ, ਪਿਛਲੇ ਸਾਲ ਕਿਉਂ, ਹੁਣ ਪੈਸੇ ਆਏ ਆਪਣੇ ਕੋਲ।
ਸਾਲ ਕੱਢਣਾ ਔਖਾ ਹੋ ਜਾਂਦਾ, ਆਪਾਂ ਘਰੇ ਸੌਦਾ ਪਾਣੀ ਡਗਾ ਲਾਂਗੇ, ਸਿਲੰਡਰ ਸਲੂੰਡਰ ਭਰਾ ਲਾਂਗੇ। ਤੜਕੇ ਪਤਾ ਮੈਂ ਚੁੱਲ੍ਹੇ ਤੇ ਮੱਥਾ ਮਾਰ ਕੇ ਕਿਵੇਂ ਦਾਲ ਬਣਾਈ ਆ, ਪਾਣੀ ਗਰਮ ਕਰਿਆ।
ਉਹ ਕੋਈ ਨਹੀਂ ਪੁੱਤ, ਸ- ਸਿਲੰਡਰ ਵੀ ਭਰੇ ਜਾਣਗੇ। ਹੁਣ ਐ ਤੇ ਵੀ ਸਿਆਲ ਆ ਗਿਆ ਤੇ ਕੱਪੜੇ ਨਾ ਪਾਓ, ਸਾਰਾ ਕੁਝ ਹੋ ਜਾਂਦਾ ਹੁੰਦਾ।
ਬਾਪੂ ਜੀ, ਤੁਸੀਂ ਆਪਦੇ ਵਾਸਤੇ ਵੀ ਕੋਈ ਕੋਟੀ ਕੂਟੀ ਨਾਲੇ ਮੋਟੀਆਂ ਜਰਾਬਾਂ ਲੈ ਲਓ।
ਲੈ ਪੁੱਤ, ਮੈਂ ਤਾਂ ਤੁਹਾਡੇ ਬਿਨਾਂ ਕਹੇ ਤੋਂ ਲਿਆਇਆ, ਦੇਖ ਨਾਲੇ ਬੂਟ, ਨਾਲੇ ਜਰਾਬਾਂ, ਨਾਲੇ ਆਹ ਜਾਕਟ ਨਵੀਂ ਲਿਆਂਦੀ ਹੈ।
ਹੋ ਤੁਸੀਂ ਕਿਹੜਾ ਇੱਥੇ ਹੁਣ ਕੁੜੀਆਂ ਦੇ ਵਿਆਹ ਕਰਨੇ ਹੋ, ਸਾਡੇ ਮਾਰੇ ਤੁਸੀਂ ਕਮਾਈ ਫਿਰ ਕਰਦੇ ਫਿਰਦੇ ਹੋ। ਜੇ ਇਹ ਬੇਲਾਇਕਾ ਤਾਂ ਇਹ ਚੱਜਦਾ ਹੋਵੇ ਤਾਂ ਤੁਹਾਨੂੰ ਬੈਠਿਆਂ ਨੂੰ ਰੋਟੀ ਦੇਵੇ।
ਨਹੀਂ ਫਿਰ ਪੁੱਤ, ਇਹਦਾ ਦਿਮਾਗ ਇਹਦੇ ਨਾਲ ਹੈ, ਠੀਕ ਹੈ। ਮੈਂ ਤਾਂ ਇਹੀ ਕਹਿਣਾ, ਹੁਣ ਠੰਡ ਹੈ ਬਹੁਤ ਜ਼ਿਆਦਾ, ਠੀਕ ਹੈ ਨਾ?
ਹਾਂ ਬਾਪੂ,
ਕਈ ਵਾਰੀ ਸਰਦੀ ਲੱਗ ਜੇ, ਫਿਰ ਆਪਾਂ ਡਾਕਟਰਾਂ ਨੂੰ ਪੈਸੇ ਦਿੰਦੇ ਹਾਂ, ਠੀਕ ਹੈ ਨਾ?
ਉਹ ਤਾਂ ਤੁਹਾਡੀ ਗੱਲ ਠੀਕ ਹੈ ਬਾਪੂ, ਤੁਸੀਂ ਤਾਂ ਸੋਚਦੇ ਹੋ ਪਰ ਇਹ ਨਹੀਂ ਨਾ ਸੋਚਦਾ ਵੀ ਮੇਰਾ ਬੁੜਾ ਪਿਓ ਦੇਖ ਲੈ ਇੰਨਾ ਕੰਮ ਕਰਦਾ, ਵੀ ਮੈਂ ਗੱਭਰੂ ਜਵਾਨ ਹੋ ਕੇ ਵੀ ਬੈਠਾ ਰਹਿਣਾ।
ਆ ਭਾਈ ਉਹ ਮੇਰੇ ਸਿਰ 'ਤੇ ਛਾਲਾਂ ਮਾਰਦਾ, ਠੀਕ ਹੈ ਨਾ? ਜਦੋਂ ਇਹਦੇ ਸਿਰ 'ਤੇ ਕਬੀਲਦਾਰੀ ਪਏਗੀ ਨਾ ਇਹਦੇ ਗਲ 'ਚ, ਇਹਨੂੰ ਫੇਰ ਪਤਾ ਲੱਗੂਗਾ।
ਬਾਪੂ ਜੀ, ਇਦੋਂ ਬਾਅਦ ਚ ਕਦੋਂ ਪਊਗੀ ਕਬੀਲਦਾਰੀ?
ਹੁਣ ਭਾਈ ਇਹਦੇ ਕੀ।
ਜਦੋਂ ਵਿਆਹਿਆ ਜਾਂਦਾ ਬੰਦਾ ਉਦੋਂ ਕਬੀਲਦਾਰੀ ਹੋ ਜਾਂਦਾ, ਇੱਕ ਮਾਰੇ ਨੂੰ ਹੁੰਦੀਆਂ ਨੇ ਐਸ- ਐਸਾਂ।
ਬਸ ਕੋਈ ਨਹੀਂ ਪੁੱਤ, ਹੌਲੀ ਹੌਲੀ ਸਮਝ ਆ ਜਾਊਗੀ।
ਚੱਲ ਕੋਈ ਨਾ ਬਾਪੂ, ਚੰਗਾ ਚਾਹ ਪੀ ਲਓ, ਚਾਹ ਤਾਂ ਬਹਿ ਕੇ ਪੀ ਲਓ ਬਾਪੂ, ਸਾਰਾ ਦਿਨ ਤੁਸੀਂ ਵੀ ਕੰਮ ਕੰਮ ਕੰਮ।
ਹਾਂ ਚੱਲ ਬਸ ਕੋਈ ਨਹੀਂ ਪੁੱਤ, ਪੀ ਲੈਣਾ। ਸ਼ਾਬਾਸ਼ ਮੇਰੇ ਧੀ ਦੇ।
ਮੰਮੀ, ਕਿਵੇਂ ਹੋ ਤੁਸੀਂ?
ਹਾਂ ਪੁੱਤ। ਠੀਕ ਹੈ ਪੁੱਤ, ਵਧੀਆ।
ਅਚਾਨਕ ਬਹਿ ਜਾਓ, ਆਰਾਮ ਨਾਲ ਬਹਿ ਜਾਓ, ਇੱਧਰ ਰੱਖ ਲਓ।
ਹੋਰ ਮੈਂ ਆਖਿਆ ਵੀ ਚਲੋ ਜਾ ਆਵਾਂ ਗੁੜੀਆ ਕੋਲੇ।
ਅੱਛਾ, ਹੋਰ ਸਾਰੇ ਠੀਕ ਸੀ ਆਪਣੇ?
ਹਾਂ, ਠੀਕ ਹੈ, ਵਧੀਆ। ਹੋਰ ਪੁੱਤ?
ਅੱਜ ਅਚਾਨਕ ਆਉਣਾ ਹੋਇਆ?
ਉਹੀ ਆ ਗਏ, ਮੈਂ ਕਿਹਾ ਪਤਾ ਸਤਾ ਲੈਨੇ ਆ ਗੁੜੀਆ ਦਾ।
ਚੱਲ ਵਧੀਆ ਹੋ ਗਿਆ, ਜੀ ਕੀਤਾ ਧੀ ਨੂੰ ਮਿਲਣ ਨੂੰ।
ਹੋਰ?
ਹੋਰ ਸੁਣਾਓ ਆਪਣਾ, ਸਾਰੇ ਘਰਾਂ ਦੇ ਵਿੱਚ ਖੈਰ ਸੁੱਖ ਸੀ ਪਿੰਡ?
ਹਾਂ ਹਾਂ, ਠੀਕ ਆ ਪੁੱਤ, ਵਧੀਆ। ਅੱਜ ਸਾਗ ਧਰਦੇ ਸੀ?
ਹਾਂ, ਅੱਜ ਸਬਜ਼ੀ ਨਹੀਂ ਸੀਗੀ ਕੋਈ, ਆ ਹੁਣੀ ਤੋੜ ਕੇ ਲਿਆਈ ਸੀ, ਡੈਡੀ ਆਏ ਸੀ ਰੋਟੀ ਖਾਣ ਵਿਚਾਰੇ, ਹੁਣ ਤਾਂ ਉਹ ਪੈਸੇ ਫੜਾ ਗਏ ਤੇ ਕਹਿੰਦਾ ਭਾਈ ਜਿਹੜੀ ਚੀਜ਼ ਦੀ ਲੋੜ ਆ ਲੈ ਆ।
ਅੱਛਾ। ਅੱਛਾ। ਅੱਛਾ।
ਮੈਂ ਕਿਹਾ ਚੱਲ ਅੱਜ ਸਾਗ ਬਣਾ ਲੈਂਦੇ ਆਂਗੇ, ਸਰਦੀ ਚ ਊਂ ਵੀ ਸਵਾਦ ਲੱਗਦਾ, ਠੰਡ ਹੈ।
ਹਾਂਜੀ। ਤੇ ਹੋਰ ਪੁੱਤ?
ਹੂੰ, ਠੀਕ ਹੈ, ਵਧੀਆ ਮਾਂ। ਪਾਣੀ ਲਿਆਵਾਂ?
ਹੋਰ ਪਾਣੀ ਪੂਣੀ ਨੂੰ ਤਾਂ ਤੁਸੀਂ ਰਹਿਣ ਦੇ ਹਲੇ।
ਹਾਂ।
ਹੋਰ ਕੋਈ ਲੱਗਿਆ ਕੰਮ ਧੰਦਾ ਕਰਨ ਮੁੰਡਾ ਕਿ ਨਹੀਂ ਲੱਗਿਆ ਕੋਈ?
ਕੰਮ ਤਾਂ ਤੈਨੂੰ ਪਤਾ ਹੀ ਹੈਗਾ ਮਾਂ, ਇਹਨੇ ਕਿਹੜੇ ਕਮਾਂਦਰੇ ਕਰਨੇ ਆ, ਤਾਂ ਮੇਰੇ ਗਲ ਪੈ ਜਾਂਦਾ ਕਿ ਡੈਡੀ ਆ ਵਿਚਾਰਾ, ਉਹ ਫਿਰਦਾ ਟੱਕਰਾਂ ਮਾਰਦਾ ਸਾਡੇ ਮਾਰਾ ਲੱਤਾਂ ਘੜੀਸਦਾ, ਜਿੰਨਾ ਕੁ ਹੁੰਦਾ ਕੰਮ ਧੰਦਾ ਕਰ ਲੈਂਦਾ ਤਾਂ ਸਾਡਾ ਘਰ ਦਾ ਗੁਜ਼ਾਰਾ ਹੋਈ ਜਾਂਦਾ, ਇਹਨੇ ਕਿਹੜੇ ਕਮਾਂਦਰੇ ਕਰਨੇ ਆ।
ਪੁੱਤ, ਆਪਣੇ ਪਿੰਡੋਂ ਆਈ ਸੀ ਕੋਈ।
ਅੱਛਾ ਮਾਂ।
ਉਹ ਮੈਨੂੰ ਆਏ ਸੀ ਵੀ ਝਿੜੀ ਵਾਲਾ ਬਾਬੇ ਕੋਲੇ ਜਾਂਦੀ ਆ ਮੈਂ ਤਾਂ, ਤੇ ਬਹੁਤ ਕਰਨੀ ਵਾਲਾ ਬਾਬਾ ਹੈ।
ਹਾਂ। ਝਿੜੀ ਵਾਲਾ ਬਾਬਾ?
ਹਾਂ, ਮਾਨਸਾ ਤੋਂ ਆਈ ਸੀ ਉਹ।
ਉਹ ਫਿਰ ਝਿੜੀ ਵਾਲਾ ਬਾਬਾ ਤਾਂ ਮਾਂ ਸਾਡੇ ਪਿੰਡ ਹੀ ਆ, ਆ ਸੂਏ ਕੋਲੇ ਰਹਿੰਦਾ।
ਉਹਨਾਂ ਦਾ ਤਾਂ ਵਧੀਆ ਕੰਮ ਵਧੀਆ ਚੱਲ ਪਿਆ ਉਹਨਾਂ ਦਾ ਤਾਂ। ਉਹ ਵੀ ਕੰਮਾਂ ਨਹੀਂ ਕਰਦਾ ਸੀ ਭੋਰਾ ਵੀ।
ਅੱਛਾ, ਤੇਰੇ ਦੇਖਣ ਦੀਆਂ ਗੱਲਾਂ।
ਦੇਖਣ ਦੀਆਂ ਗੱਲਾਂ ਹੀ ਆ, ਹੁਣ ਦੱਸਦੀ ਸੀ ਵਿਚਾਰੀ ਆ ਕੇ।
ਹਾਂ, ਇਹੋ ਜਿਹਾ ਉਹਨਾਂ ਦਾ ਕਿਹੜਾ ਕੰਮ ਸੁੱਧ ਹੋ ਗਿਆ?
ਕਹਿੰਦੀ ਸਾਡਾ ਤਾਂ ਬੇੜਾ ਮੂਧਾ ਮਾਰਤਾ ਸੀ ਸਾਡਾ ਤਾਂ, ਕਹਿੰਦੀ ਕਿਸੇ ਨੇ।
ਨਾ।
ਤੂੰ ਉੱਥੇ ਜਾ ਕੇ ਦੇਖ।
ਮੈਂ ਤਾਂ ਤੈਨੂੰ ਐਂ ਕਹਿਨੀ ਆ ਵੀ ਇਹੋ ਜਿਹਾ ਉਹਨਾਂ ਦਾ ਕਿਹੜਾ ਕੰਮ ਸੁੱਧ ਹੋ ਗਿਆ?
ਪੁੱਤ, ਸਾਰਾ ਕੰਮ ਸੁੱਧ ਹੋ ਗਿਆ।
ਅੱਛਾ।
ਹਾਂ, ਉਹਨਾਂ ਦਾ ਜਮੀ ਬੇੜਾ ਬੂੰਦਾ ਵੱਜ ਗਿਆ ਸੀਗਾ।
ਮਾਂ, ਮੇਰੀ ਗੱਲ ਸੁਣ, ਪਹਿਲੀ ਗੱਲ ਤਾਂ ਮੈਨੂੰ ਸਿਆਣੇ ਭੂਪਾਂ ਤੇ ਯਕੀਨ ਨਹੀਂ, ਨਾ ਹੀ ਮੈਨੂੰ ਇਹ ਜਾਣ ਦੇਵੇ। ਇਹਦਾ ਹਰਖੀ ਵੀ ਬਾਹਲਾ ਗਾ, ਉੱਤੋਂ ਆਕੜ ਖੋਰਾ, ਨਾ ਕੰਮ ਕਰੇ।
ਕੋਈ ਨੀ।
ਇੱਕ ਦਿਨ ਤਾਂ ਮੇਰੀ ਗੱਲ ਸੁਣ ਲਾ, ਗੱਡੀ ਨੂੰ ਭੱਜ ਲਿਆ ਸੀ, ਕਹਿੰਦਾ ਮੈਂ ਤਾਂ ਗੱਡੀ ਥੱਲੇ ਆਉਣਾ। ਇਹ ਤਾਂ ਸਾਡਾ ਵਿਚਾਰਾ ਗਮਾਂਡ ਚ ਤਾਇਆ ਗਾ, ਉਹਨੇ ਠੰਡੀ ਜੀ ਪਾਈ ਗੱਲ ਆ ਕੇ, ਫੇਰ ਚੁੱਪ ਕਰਿਆ ਮਸਾਂ। ਹੁਣ ਦੱਸ ਮੈਂ ਇਹਦਾ ਕੀ ਹੱਲ ਕਰਾਂ?
ਕੋਈ ਨੀ, ਤੁਸੀਂ ਉਹਨੂੰ ਮਨਾ ਲਓ ਹੌਲੀ ਹੌਲੀ ਤੇ ਤੁਸੀਂ ਜਾ ਕੇ ਦੇਖ ਲਓ।
ਹੁਣ ਤਾਂ ਮੈਂ ਜਾਂਦੀ ਨਹੀਂ, ਚੱਲ ਤੇਰੇ ਕਹੇ ਵਗ ਜੂੰਗੀ, ਜਾ ਆਉਂਗੀ, ਹੋਰ ਕੀ ਆ, ਖਬਰ ਹੈ ਇਹਦੀ ਕੋਈ ਬੁੱਧੀ ਸੁੱਧ ਹੋ ਜੇ।
ਕੋਈ ਸੁ ਸੁੱਧ ਹੋ ਜੇ ਕੰਮ।
ਹਾਂ, ਚੱਲ ਤੂੰ ਬੈਠ, ਤੂੰ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ। ਮੈਂ ਤਾਂ ਤੈਨੂੰ ਨਾ ਚਾਹ ਨਾ ਪਾਣੀ ਕੁਛ ਨਹੀਂ ਬਣਾਇਆ।
ਕੋਈ ਨੀ ਪੁੱਤ, ਚਾਹ ਪਾਣੀ ਤਾਂ ਪੀਤਿਆਂ ਵਰਗਾ ਹੀ ਹੋ ਗਿਆ ਜਦੋਂ ਮਾਵਾਂ ਧੀਆਂ ਨੇ ਗੱਲਾਂ ਕਰ ਲਈਆਂ।
ਚੰਗਾ, ਤੂੰ ਲੋਟ ਹੋ ਕੇ ਬਹਿ ਜਾ ਤੇ ਚਾਹ ਬਣਾ ਕੇ ਲਿਆਉਣੀ ਆ ਵਧੀਆ ਜੀ।
ਲੈ ਪੁੱਤ, ਫਿਰ ਆਹ ਡੱਬਾ ਲੈ ਜਾ ਮਠਿਆਈ ਵਾਲਾ।
ਮਾਂ, ਇੰਨੀ ਖੇਚਲਾ ਕਾਹਤੋਂ ਕੀਤੀ ਹੈ? ਕੀ ਸੀ ਮਠਿਆਈ ਦੇ ਡੱਬੇ ਨੂੰ?
ਚੱਲ ਕੋਈ ਨੀ ਪੁੱਤ, ਬੱਚਿਆਂ ਵਾਸਤੇ ਤਾਂ ਹੁਣ ਲੈ ਕੇ ਹੀ ਆਉਂਦੀਆਂ ਮਾਵਾਂ ਚੀਜ਼।
ਲੈ ਮੈਂ ਕਿਹੜਾ ਕੋਈ ਜਵਾਕ ਹਾਂ ਮਾਂ, ਮੈਨੂੰ ਵੀ ਤਾਂ ਪਤਾ ਹੀ ਹੈ ਤੇਰੀ ਕਬੀਲਦਾਰੀ।
ਸਾਡੀ ਤਾਂ ਤੂੰ ਜਵਾਕੜੀ ਐ।
ਹਾਂ, ਐਵੇਂ ਤੈਨੂੰ ਢਾਈ ਸੌ ਰੁਪਇਆ ਡੱਬੇ ਤੇ ਲਾ ਕੇ ਆਈ ਆਂ, ਉਹੀ ਆਪਦੀ ਸਿਰ ਦੀ ਚੁੰਨੀ ਲੈ ਲੈਂਦੀ ਕੋਈ।
ਕੋਈ ਨੀ, ਕੋਈ ਨੀ, ਸਿਰ ਦੀ ਚੁੰਨੀ ਵੀ ਆ ਜੂਗੀ।
ਇੱਥੇ ਤਾਂ ਮੇਰੇ
ਧੀਆਂ ਤੋਂ ਕੋਈ ਲੁਕੋ ਕੇ ਤਾਂ ਰੱਖਦਾ ਨੀ ਕੁਛ, ਆਹ ਗੱਲ ਦਾ ਹੁਣ ਹੋ ਗਿਆ ਸੰਸਾ।
ਚੱਲ ਚੰਗਾ, ਤੂੰ ਲੋਟ ਹੋ ਕੇ ਬੈਠ, ਮੈਂ ਚਾਹ ਲੈ ਕੇ ਆਉਣੀ ਆ ਬਣਾ ਕੇ, ਨਾਲੇ ਆ ਰੱਖਿਆ ਮੈਂ ਸਾਗ ਅੰਦਰ।
ਠੀਕ ਆ। ਲੈ, ਮੇਰੀ ਧੀ ਤਾਂ ਇੰਨੀ ਸੌਖੀ ਸੀ ਆਪਦੇ ਘਰੇ, ਪੇਕਿਆਂ ਦੇ ਘਰੇ ਤਾਂ, ਤੇ ਹੁਣ ਸਹੁਰਿਆਂ ਦੇ ਘਰੇ ਆ ਕੇ ਔਖੀ ਹੋ ਗਈ। ਬੰਦਾ ਨਹੀਂ ਚੱਜ ਦਾ ਮਿਲਿਆ। ਜਿਨ੍ਹਾਂ ਦੇ ਜਮਾਈ ਚੰਗੇ ਨੇਗੇ, ਉਹਨਾਂ ਦੀ ਜ- ਕੁਲ ਵੀ ਸੌਖੀ ਹੈਗੀ। ਸਾਰਾ ਦਿਨ ਸੰਸੇ 'ਚ ਲੰਘ ਜਾਂਦਾ ਜਵਾਕੜੀ ਦਾ, ਨਾ ਕੁਛ ਕਰਨ ਜੋਗੀ ਨਾ ਕਤਰਨ ਜੋਗੀ। ਲੈ ਪੁੱਤ, ਮੈਂ ਤਾਂ ਆਪ ਜਾਣਾ ਸੀਗਾ, ਆਥਣ ਨੂੰ ਮੁੜਨਾ ਸੀਗਾ। ਨਾ ਤੇਰਾ ਸਹੁਰਾ ਆਇਆ ਤੇ ਨਾ ਹੀ ਸਤਨਾਮ ਜੀ ਆਇਆ।
ਚੱਲ ਕੋਈ ਨਾ ਮਾਂ, ਅੱਜ ਰਹਿ ਜਾ, ਤੂੰ ਤਾਂ ਉਹੀ ਭੱਜੂ ਭੱਜੂ ਕਰੀ ਜਾਨੀ ਆ।
ਘਰੇ ਹੁਣ ਸਰਦਾ ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਘਰ ਦੀਆਂ ਕਬੀਲਦਾਰ।
ਮੈਨੂੰ ਲੱਗਦਾ ਆਉਂਦਾ ਕੋਈ ਤੁਰਿਆ, ਨਹੀਂ ਪਤਾ ਉਹੀ ਨਾ ਆਉਂਦੇ ਹੋਣ।
ਅੱਛਾ।